ਆ ਬਰਗਰ ਪੀਜੇ ਖਾ ਕੇ ਤੁਸੀਂ ਮੋਟੇ ਜੇ ਹੋਰ ਹੀ ਗੁੰਮੜ ਗੁੱਲੇ ਜੇ ਤਾਂ ਬਣ ਜਾਓਗੇ। ਜੇ ਕਹੋਗੇ ਨਾ ਜ਼ੋਰ ਆਜੂ, ਜ਼ੋਰ ਨਹੀਂ ਆਉਣਾ। ਜ਼ੋਰ ਆਉਣਾ ਕਾਹਦੇ ਨਾਲ ਆਉਣਾ ਪਤਾ? ਪੁਰਾਣੀਆਂ ਖੁਰਾਕਾਂ 'ਚ ਦਮ ਸੀਗਾ, ਸਾਰੇ ਕਹਿ ਦਿੰਦੇ ਆ। ਖੁਰਾਕਾਂ ਕਿਹੜੀਆਂ ਸੀ ਪਤਾ ਕੀ ਸੀ? ਆਹ ਛੋਲੇ ਸੀ।
ਭਾਰ ਨੂੰ ਘਟਾਉਣ ਲਈ ਅਤੇ ਬੱਚਿਆਂ ਨੂੰ ਸਟਰੋਂਗ ਤਕੜੇ ਬਣਾਉਣ ਲਈ ਤਾਂ ਸਾਰੇ ਕਹਿੰਦੇ ਆ ਵੀ ਤੁਸੀਂ ਚਨੇ ਖਾਓ। ਬਾਜ਼ਾਰ ਵਾਲੇ ਚਨੇ ਜਦੋਂ ਆਪਾਂ ਲੈ ਕੇ ਆਉਣੇ ਆ ਹੈ ਨਾ, ਤਾਂ ਉਹ ਪਤਾ ਹੀ ਨਹੀਂ ਉਹ ਕੀ ਕੁਛ ਉਹਦੇ ਵਿੱਚ ਪਾਇਆ ਹੁੰਦਾ, ਅਤੇ ਉਹਨਾਂ ਨੂੰ ਆਪਾਂ ਘਰੇ ਆ ਜਿਹੜਾ ਬਣਾ ਸਕਦੇ ਹਾਂ। ਇੱਕ ਆਪਾਂ ਪਾਣੀ ਲਿਆ ਇੱਥੇ, ਦੋ ਤਿੰਨ ਗਲਾਸ ਤੁਸੀਂ ਪਾਣੀ ਲੈ ਲੈਣਾ, ਉਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਅਤੇ ਇੱਕ ਚਮਚਾ ਜਿਹੜਾ ਨਮਕ ਪਾਉਣਾ। ਅਤੇ ਹੁਣ ਇਹ ਮੈਂ ਕਾਲੇ ਛੋਲੇ ਜਿਹੜੇ ਸਬਜ਼ੀ ਵਾਲੇ ਹੁੰਦੇ ਆ, ਉਹਨਾਂ ਦੀ ਇੱਕ ਕੌਲੀ ਦੇ ਵਿੱਚ ਇਹਨੂੰ ਭਿਉਂ ਕੇ ਰੱਖਣਾ ਅੱਧਾ ਘੰਟਾ। ਤੁਸੀਂ ਇਹ ਜ਼ਰੂਰੀ ਨਹੀਂ ਵੀ ਪਾਣੀ ਉੱਤੋਂ ਦੀ ਕਰਨਾ, ਬਸ ਇਹ ਗਿੱਲੇ ਕਰਕੇ ਵੀ ਆਪਾਂ ਇਹਨਾਂ ਨੂੰ ਜਿਹੜਾ ਰੱਖ ਸਕਦੇ ਹੁੰਦੇ। ਇਹਦੇ ਨਾਲ ਕਲਰ ਆ ਜਿਹੜਾ ਉਹ ਬਹੁਤ ਸੋਹਣਾ ਹੁੰਦਾ, ਯੈਲੋ ਯੈਲੋ ਬਿਲਕੁਲ ਉਹ ਜਿਵੇਂ ਬਾਜ਼ਾਰ ਵਾਲੇ ਆ ਉੱਦਾਂ ਬਣਦੇ ਹੈਗੇ। ਅੱਧਾ ਘੰਟਾ ਇਹਨਾਂ ਨੂੰ ਸੋਫਟ ਹੋਣ ਲਈ ਰੱਖ ਦੇਣਾ ਤਾਂ ਕਿ ਉਹ ਜਿਵੇਂ ਤਿੜਕੇ ਤਿੜਕੇ ਬਣਨ ਆਏ, ਰੋੜ ਜੇ ਨਾ ਬਣ ਜਾਣ ਜਦੋਂ ਆਪਾਂ ਬਣਾਈਏ। ਅਤੇ ਦੂਜੇ ਪਾਸੇ ਇਹਨੂੰ ਨਾ ਭੁੰਨਣ ਦੇ ਲਈ ਹੈ ਜਿਹੜਾ ਆਪਾਂ ਨੂੰ ਨਮਕ ਚਾਹੀਦਾ। ਇੱਕ ਆਪਾਂ ਕੜਾਹੀ ਲਈ ਆ ਅਤੇ ਹੁਣ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ। ਤੁਸੀਂ ਪਾਈਆ ਇੱਕ ਨਮਕ ਆ ਜਿਹੜਾ ਉਹ ਲੈ ਸਕਦੇ ਆ, ਟਾਟਾ ਨਮਕ ਮੈਂ ਲਿਆ, ਕਿਹੜਾ ਮਰਜ਼ੀ ਨਮਕ ਲੈ ਲਓ। ਬਸ ਇਹ ਪਾਈਆ ਇੱਕ ਨਮਕ ਇੱਕ ਕੌਲੀ ਲਈ ਬਹੁਤ ਹੈਗਾ। ਜੇ ਤੁਸੀਂ ਜ਼ਿਆਦਾ ਚਨੇ ਬਣਾ ਰਹੇ ਹੈਗੇ ਆ ਤਾਂ ਫਿਰ ਉਹ ਤੁਸੀਂ ਜਿਹੜਾ ਜ਼ਿਆਦਾ ਨਮਕ ਆ ਜਿਹੜਾ ਲੈ ਸਕਦੇ ਆ। ਇਹਦੇ ਵਿੱਚ ਕੀ ਹੈਗਾ ਵੀ ਇਹ ਬਹੁਤ ਵਧੀਆ ਬਣਦੇ ਆ, ਜਿਹੜੇ ਕਿ ਦੰਦਾਂ ਲਈ ਇੱਕ ਕਸਰਤ ਹੈਗੀ ਹੈ ਚਣੇ। ਪਰ ਜਿਹੜੇ ਬਾਜ਼ਾਰ ਵਾਲੇ ਉਹ ਬਿਲਕੁਲ ਫੋਕੇ ਜਿਹੇ ਹੁੰਦੇ ਆ, ਪਰ ਜਿਹੜੇ ਤੁਸੀਂ ਘਰੇ ਬਣਾਓਗੇ ਤਾਂ ਇਹ ਬਿਲਕੁਲ ਜਿਵੇਂ ਭੁੱਜੇ ਭੁੱਜੇ ਅਤੇ ਗਰਮਾ ਗਰਮ ਜਦੋਂ ਤੁਸੀਂ ਖਾਓਗੇ ਤਾਂ ਬਹੁਤ ਵਧੀਆ ਇਹਨਾਂ ਦਾ ਟੇਸਟ ਹੈਗਾ। ਅਤੇ ਇਹ ਮੈਨੂੰ ਪਤਾ ਨਹੀਂ ਸੀਗਾ ਵੀ ਇੱਦਾਂ ਬਣਦੇ ਆ, ਅਤੇ ਅਸੀਂ ਵੀ ਬਣਾ ਕੇ ਦੇਖੇ ਅਤੇ ਬਹੁਤ ਸੋਹਣੇ ਇਹ ਜਿਹੜੇ ਬਣੇ ਹੈਗੇ। ਦੇਖੋ, ਜਦੋਂ ਹਲਦੀ ਦੇ ਵਿੱਚ ਇਹਨਾਂ ਨੂੰ ਭਿਉਂ ਕੇ ਬਾਹਰ ਕੱਢਦੇ ਹੈਗੇ ਆ ਅਤੇ ਇਹਨਾਂ ਦਾ ਜਿਹੜਾ ਕਲਰ ਆ ਉਹ ਵੀ ਬਹੁਤ ਸੋਹਣਾ ਇੱਦਾਂ ਆਊਗਾ। ਅਤੇ ਕਦੇ ਊਂ ਵੀ ਸਬਜ਼ੀ ਲਈ ਵੀ ਤੁਸੀਂ ਚਨੇ ਭਿਉਣੇ ਆ ਤਾਂ ਤੁਸੀਂ ਜ਼ਰੂਰ ਹਲਦੀ ਹੈ ਜਿਹੜੀ ਵਿੱਚ ਪਾਇਆ ਕਰੋ, ਇਕੱਲਾ ਨਮਕ ਨਾ ਪਾਇਆ ਕਰੋ। ਦੂਸਰੇ ਪਾਸੇ ਜਿਹੜਾ ਨਮਕ ਥੋੜ੍ਹਾ ਜਿਹਾ ਗਰਮ ਹੋ ਗਿਆ ਅਤੇ ਜਿਹੜੇ ਚਨੇ ਆ ਪਾਣੀ 'ਚੋਂ ਇੱਦਾਂ ਕੱਢ ਕੇ ਅਤੇ ਇਹ ਨਮਕ ਦੇ ਵਿੱਚ ਜਿਹੜੇ ਆਪਾਂ ਪਾ ਲੈਣੇ ਆ। ਅਤੇ ਹੁਣ ਇਹਨਾਂ ਨੂੰ ਇੱਥੇ ਥੋੜ੍ਹਾ ਜਿਹਾ ਤੁਹਾਨੂੰ ਦਸ ਕੁ ਮਿੰਟ ਆ ਜਿਹੜੇ ਉਹ ਲੱਗ ਜਾਣਗੇ ਇਹਨੂੰ ਬਣਾਉਣ ਦੇ ਵਿੱਚ, ਪਰ ਹੋਣਗੇ ਬਿਲਕੁਲ ਓਰੀਜਨਲ ਅਤੇ ਜਦੋਂ ਖਾਓਗੇ ਇਹਦਾ ਟੇਸਟ ਆ ਬਾਜ਼ਾਰ ਵਾਲਿਆਂ ਨਾਲੋਂ ਜ਼ਿਆਦਾ ਵਧੀਆ ਹੋਏਗਾ ਅਤੇ ਦੰਦਾਂ ਦੀ ਜਿਹੜੀ ਕਸਰਤ ਵੀ ਹੋਏਗੀ। ਜਿਵੇਂ ਜਿੰਮ ਵਾਲੇ ਜਿਹੜੇ ਵੀ ਬੱਚੇ ਹੁੰਦੇ ਆ ਨਾ, ਆਪਣੇ ਕੋਈ ਭਰਤੀ ਦੀ ਤਿਆਰੀ ਕਰ ਰਿਹਾ, ਤਾਂ ਸਾਰਿਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਵੀ ਭੁੱਜੇ ਛੋਲੇ ਖਾਓ। ਵੇਟ ਘਟਾਉਣ ਲਈ ਵੀ ਹੁੰਦਾ ਵੀ ਭੁੱਜੇ ਛੋਲੇ ਆ ਜਿਹੜੇ ਖਾਧੇ ਜਾਂਦੇ ਆ। ਪਰ ਇਹ ਜੇ ਤੁਸੀਂ ਮਤਲਬ ਇਹ ਚਾਹੁੰਦੇ ਆ ਵੀ ਤੁਸੀਂ ਕੁਰਕੁਰੇ ਕੁਰਕੁਰੇ ਖਾਓ ਹੈ ਨਾ, ਉਹ ਫੋਕੇ ਜੇ ਨਾ ਖਾਓ, ਤਾਂ ਤੁਸੀਂ ਇਹਨਾਂ ਨੂੰ ਇੱਦਾਂ ਘਰ ਬਣਾ ਸਕਦੇ ਆ। ਨਮਕ ਦੇ ਵਿੱਚ ਬਸ ਜਦੋਂ ਇਹ ਇੱਦਾਂ ਫਟਣ ਜੇ ਲੱਗ ਜਾਣ ਉਦੋਂ ਆਪਾਂ ਹਟ ਜਾਣਾ ਹੁੰਦਾ। ਉਨਾ ਟਾਈਮ ਜਿਹੜਾ ਇਹਨੂੰ ਨਮਕ ਦੇ ਵਿੱਚ ਇੱਦਾਂ ਗਰਮ ਆਪਾਂ ਹਿਲਾਉਂਦੇ ਰਹਿਣਾ ਅਤੇ ਥੋੜ੍ਹੇ ਟਾਈਮ 'ਚ ਜਿਵੇਂ ਪੰਜ ਕੁ ਮਿੰਟ ਬਾਅਦ ਇਹ ਜਿਹੜੇ ਫਟਣੇ ਸ਼ੁਰੂ ਹੋ ਜਾਂਦੇ ਹੈਗੇ ਆ। ਵਿੱਚ ਇਹਦੇ ਮ ਮਤਲਬ ਜ਼ਿਆਦਾ ਹੀ ਫਟ ਜਾਂਦੇ ਆ, ਮਤਲਬ ਇੰਨੇ ਵੀ ਨਹੀਂ ਤੁਸੀਂ ਬਣਾਉਣੇ। ਜੇ ਤੁਸੀਂ ਥੋੜ੍ਹੇ ਜਿਹੇ ਕਰੜੇ ਜਿਹੇ ਰੱਖਣਾ ਚਾਹੁੰਦੇ, ਜਿਵੇਂ ਰੋੜ ਜਿਹੇ ਹੈ ਨਾ, ਵੀ ਖਾਈਏ ਤਾਂ ਦੰਦਾਂ ਨੂੰ ਪਤਾ ਲੱਗੇ, ਤਾਂ ਫਿਰ ਥੋੜ੍ਹੇ ਜਿਹੇ ਤੁਸੀਂ ਘੱਟ ਆ ਜਿਹੜੇ ਭੁੰਨ ਸਕਦੇ ਆ, ਜਿੰਨੇ ਤੁਸੀਂ ਰੱਖਣੇ ਚਾਹੋ। ਜੇ ਤੁਸੀਂ ਚਾਹੁੰਦੇ ਵੀ ਸਾਰਿਆਂ ਦਾ ਹੀ ਛਿਲਕਾ ਉਤਰ ਜੇ ਤਾਂ ਫਿਰ ਤੁਸੀਂ ਦੋ ਮਿੰਟ ਆ ਜਿਹੜਾ ਉਹ ਵੱਧ ਆ ਇਹਨਾਂ ਨੂੰ ਭੁੰਨ ਲੈਣਾ। ਅਤੇ ਇੱਦਾਂ ਹੀ ਇਹ ਜਿਹੜੇ ਇਹ ਭੁੱਜਣੇ ਸ਼ੁਰੂ ਹੋ ਜਾਣਗੇ, ਵਿੱਚ ਤਿੜਕ ਤਿੜਕ ਕੇ ਬਾਹਰ ਆਉਣੇ ਸ਼ੁਰੂ ਹੋ ਜਾਣਗੇ। ਇਸ ਤਰ੍ਹਾਂ ਵਿੱਚ ਵਿੱਚ ਇਹਦੇ ਮਤਲਬ ਬਰੀਕ ਵੀ ਰਹਿ ਜਾਣਗੇ ਅਤੇ ਵਿੱਚ ਵਿੱਚ ਜਿਹੜੇ ਸਾਰੇ ਉਹ ਭੁੱਜ ਜਾਣਗੇ। ਤੁਸੀਂ ਵੀ ਇਸ ਤਰੀਕੇ ਜਿਹੜੇ ਉਹ ਚਨੇ ਘਰੇ ਤਿਆਰ ਕਰ ਸਕਦੇ ਆ।
ਵਿੱਚ ਕਾਲੇ ਹੋ ਜਾਣਗੇ, ਵਿੱਚ ਫਟ ਜਾਣਗੇ, ਵਿੱਚ ਅੱਧਿਆਂ ਦਾ ਛਿਲਕਾ ਜਿਹੜਾ ਉਤਰ ਜੂਗਾ। ਬਹੁਤ ਜਲਦੀ ਜਿਹੜਾ ਇਹਨਾਂ ਨੂੰ ਆਪਾਂ ਬਣਾ ਕੇ ਤੇ ਬਹੁਤ ਟੇਸਟੀ ਘਰ ਆ ਜਿਹੜਾ ਖਾ ਸਕਦੇ ਹਾਂ। ਵੀਡੀਓ ਨੂੰ ਸ਼ੇਅਰ ਕਰਦੇ ਨੂੰ ਟਰਾਈ ਜ਼ਰੂਰ ਕਰਿਓ। ਤੁਸੀਂ ਜੁੜੇ ਵੀਰਪਾਲ ਕੌਰ ਸੇਖੋਂ ਪੇਜ ਦੇ ਨਾਲ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਕਰ ਲਓ।